ਤੂੰ ਲਾਉਣੇ ਆ।
ਭਾਈ ਇਹ ਰੁਕੇ ਜਾਂਦੇ ਆ।
ਫਿਰ ਤਾਂ ਯਾਰ ਧੱਕੇ ਨਾਲ
ਥੋੜੀ ਹੁੰਦਾ
ਜਿਹੜਾ ਇਹ ਪਾਰਕ ਬੜਾ, ਜਿਹੜੀ ਗੱਲ ਕਰਦਾ ਹੈ,
ਫਿਰ ਧੱਕੇ ਨਾਲ ਕਿਉਂ ਹੁੰਦਾ?
ਮੈਂ ਖੜਾ ਇੱਥੇ ਵੀਰੇ, ਗਲਤ ਗੱਲ ਹੈ, ਗਲਤ, ਤੁਹਾਡੀ ਗਲਤ ਗੱਲ ਹੈ।
ਜਿਹੜੀ ਗੱਲ ਕਰਦੇ ਇਹ ਪਾਰਕ ਵੀ ਇਸ ਕਰਕੇ ਬਣਿਆ।
ਤੁਸੀਂ ਸਾਡੇ ਸਿਸਟਮ,
ਬਾਂਸਲ ਅੱਜ ਤੱਕ ਅੰਦਰ ਨਹੀਂ ਆਇਆ। ਉਦੋਂ ਆਹੀ ਸਰਕਾਰ ਚ ਬਾਂਸਲ ਸੀ।
ਉਹ ਮਹਾਰਾਜ, ਤੁਸੀਂ ਸਾਡੇ ਸਿਸਟਮ 'ਚ ਰਹਿ ਕੇ ਸਾਡੇ ਸਿਸਟਮ ਨੂੰ ਖਰਾਬ ਕਰੋਗੇ, ਇਹ ਕੀ ਗੱਲ ਹੈ? ਤੁਸੀਂ ਹਰੇਕ ਗੱਲ 'ਚ ਇੱਕ ਮਿੰਟ, ਤੁਸੀਂ ਇੱਕ ਮਿੰਟ ਗੱਲ ਸੁਣੋ।
ਪੰਗਾ ਤੈਂ ਲਿਆ ਜਿਹੜਾ ਸਾਰੇ ਖੜੇ ਆ ਚੁੱਪ ਕਰੇ। ਤੂੰ ਪੰਗਾ ਲਏਗਾ ਜਾ ਕੇ ਉੱਥੇ ਪਹਿਲਾਂ ਕਿਉਂ ਲੈਣਾ?
ਨਹੀਂ, ਪੰਗੇ ਦੀ ਕੀ ਗੱਲ ਹੈ ਇਸ 'ਚ? ਤੁਸੀਂ ਨਹੀਂ ਕਿਹਨੇ ਕਿਹਾ?
ਹੋਰ ਹੁਣ ਤੂੰ ਬਾਹਾਂ ਫੜ ਫੜ ਕੇ ਕਹੇਗਾ ਵੀ ਬੈਠ ਇੱਥੇ।
ਕਿਹਨੇ ਬਾਂਹ ਫੜ ਲਈ ਹੈਗੀ ਵੀਡੀਓ ਕੋਈ ਤੁਹਾਡੇ ਕੋਲ ਬਾਂਹ ਫੜਨ ਵਾਲੀ?
ਤੂੰ ਆ ਤਾਂ ਉੱਥੇ ਉਹ ਬੰਦਾ ਖੜਾ ਸਾਹਮਣੇ,
ਐਵੇਂ ਬਿਨਾਂ ਗੱਲ ਤੋਂ। ਤੁਸੀਂ ਰੇਹ ਮੰਗਾਈ, ਤੁਸੀਂ ਰੇਹ ਮੰਗਾਈ, ਆਈ ਨਹੀਂ ਰੇਹ ਹੈ।
ਹੁਣ ਘਰੇ ਰੱਖ ਲਓ ਉਹਨੂੰ, ਜਦੋਂ ਕਿਸੇ ਨੂੰ ਫੜਾਊਗਾ ਨਹੀਂ।
ਤੁਸੀਂ ਕਦੇ ਪੋਜ਼ਿਟਿਵ ਗੱਲ ਕੀਤੀ ਹੈ?
ਸਾਰਾ ਪੰਜ ਵਾਰੀ ਪੁੱਛ ਲਿਆ।
ਉਹ ਕਦੇ ਪੋਜ਼ਿਟਿਵ ਗੱਲ ਕੀਤੀ ਹੈ?
ਤੁਸੀਂ ਤਾਂ ਵਿਰੋਧ ਹੀ ਕਰਨਾ।
ਹਾਂ, ਦੋ ਗੱਲ ਦੀ ਵਿਰੋਧ ਹੀ ਕਰਨਾ, ਕਰੀ ਚੱਲੋ ਬਸ ਫਿਰ।
ਵਿਰੋਧ ਕਿਉਂ ਕੀਤਾ?
ਉਹ ਇਹ ਕੀ ਗੱਲ ਹੋਇਆ?
ਆਹ ਤਾਂ ਹੀ ਬਣ ਗਿਆ ਜਿਹੜਾ ਬਣ ਗਿਆ ਇਹ।
ਵਿਰੋਧ ਪਾਰਕ ਵਿਰੋਧ ਕਰਕੇ ਬਣਿਆ ਜਿੱਥੇ ਖੜੋਗੇ
ਇਹਨਾਂ ਨੇ ਹੋਰ ਇਹਨਾਂ ਨੇ ਬਣਾਤਾ,
ਕਾਹਦੇ ਕਰਕੇ ਬਣ
ਨਹੀਂ।
ਹੋਰ ਕਿਸੇ ਦਾ ਰੋਲ ਨਹੀਂ, ਹੋਰ ਕਿਸੇ ਦਾ
ਗਿਆ?
ਕੀ ਰੋਲ ਆ ਸਰਕਾਰ
ਰੋਲ ਨਹੀਂ।
ਕਿਉਂ ਨਹੀਂ ਰੋਡ ਲੋਕਾਂ
ਦਾ?
ਕਮਾਲ ਕਰਦੇ ਤੁਸੀਂ।
ਦਾ ਰੋਡ ਹੈ,
ਸਰਕਾਰ ਉਦੋਂ ਵੀ ਉਲਟ ਖੜੀ ਸੀ।
ਉਹ ਰਹਿਣ ਦਿਆ ਕਰੋ ਯਾਰ।
ਸਰਕਾਰ ਦਾ ਰੋਡ ਹੈ।
ਨਾ ਐਵੇਂ ਹੁਣ ਤੁਰੇ ਜਾਂਦੇ ਆ, ਪੰਗਾ ਲਓ।
ਸਰਕਾਰ ਦਾ ਨਹੀਂ, ਇਸ ਤਾਂ ਕੁਐਸਚਨ ਕਰਨ ਆਇਆ, ਸਾਡੀ ਪਾਰਟੀ ਵੱਲੋਂ ਇਸ ਤਾਂ ਕੁਐਸਚਨ ਕਰਨ ਆਇਆ।
ਗੱਲ ਉਹ ਕਰੋ ਜਿਹਦੀ ਗੱਲ 'ਚ ਦਮ ਹੋਵੇ।
ਤੂੰ ਇੱਕ ਹੋਰ ਕਰਵਾ ਲੈ ਵੱਧ, ਲੋਕਾਂ ਨੂੰ ਤੰਗ ਨਾ ਕਰ।
ਗੱਲ ਚ ਕਾਹਦੇ ਦਮ ਹੈ?
ਗਲੀ ਗਲੀ ਮਾਨਸਾ ਦੀ ਨਸ਼ਾ ਹੈ, ਹਰੇਕ ਤੇਰੀ ਗਲੀ 'ਚ ਵੀ ਨਸ਼ਾ ਹੈ, ਤੇਰੀ ਗਲੀ 'ਚ ਬੱਚੇ ਕਰਦੇ ਨੇ ਤੇ
ਓਏ ਸਾਡੇ ਜਵਾਕ ਹੈਗੇ ਨੇ, ਓਏ ਸਾਡੇ ਜਵਾਕ ਹੈਗੇ ਨੇ, ਮੇਰੇ ਦੋ ਜਵਾਕ ਨੇ, ਸਮਝੇ ਗੱਲ ਮੇਰੀ?
ਫਿਰ ਲੜੋ ਉਹਨਾਂ ਲਈ।
ਤੂੰ ਤੇਰੇ ਕੋਲ ਤੂੰ ਕੀ ਹੈ?
ਲੜਦਾ ਕਿਉਂ ਨਹੀਂ ਉਹਨਾਂ ਲਈ? ਲੜਦਾ ਕਿਉਂ ਨਹੀਂ ਉਹਨਾਂ ਲਈ?
ਤੈਨੂੰ ਸਾਨੂੰ ਪਤਾ ਨਹੀਂ ਤੇਰਾ।
ਹਾਂ, ਮੈਂ ਕੀ ਹੈ? ਕੀ ਪਤਾ?
ਕੋਈ ਮਰੀ ਜਾਣਾ ਤੂੰ।
ਦੱਸ ਮੈਨੂੰ, ਦੱਸ, ਤੂੰ ਬੋਲ, ਕੀ ਪਤਾ ਮੇਰਾ ਤੈਨੂੰ?
ਹਾਂ, ਕੀ ਹੈ ਤੂੰ? ਕੀ ਹੈ ਤੂੰ ਦੱਸ?
ਕੀ ਪਤਾ ਮੇਰਾ ਤੈਨੂੰ?
ਹਾਂ, ਕੀ ਹੈ ਤੂੰ?
ਤੂੰ ਸਰਕਾਰੀ ਮੁਲਾਜ਼ਮ ਹੈ, ਇੱਕ ਆਮ ਸ਼ਹਿਰੀ ਹੈ।
ਵਿਰੋਧ ਕਰਨਾ ਤੂੰ, ਹੋਰ ਕੀ ਕਰਨਾ ਤੂੰ?
ਪੰਗਾ ਇਹ।
ਵਿਰੋਧ ਕਰਨਾ ਨਹੀਂ ਤੇਰੇ ਝੂਠੇ ਬੰਦਾ।
ਵਿਰੋਧੀ ਬੰਦਾ ਹਰੇ ਗੱਲ ਦਾ।
ਤੂੰ ਸਰਕਾਰੀ ਬੰਦਾ, ਤੇਰਾ ਰਾਜਨੀਤਿਕ ਲੀਡਰ ਦਾ ਕੰਮ, ਤੂੰ ਕਿਉਂ ਚਮਚਾ ਬਣਿਆ ਰਾਜਨੀਤਿਕ ਲੀਡਰ ਦਾ?
ਫੇਰ ਕੀ ਹੋ ਗਿਆ? ਸਰਕਾਰੀ ਬੰਦਾ ਬੰਦਾ ਨਹੀਂ ਹੁੰਦਾ ਹੈ?
ਰਾਜਨੀਤਿਕ ਲੀਡਰ ਦਾ ਕਿਉਂ ਚਮਚਾ ਬਣਿਆ ਸਰਕਾਰੀ ਬੰਦਾ?
ਕਿਹੜਾ ਸਰਕਾਰ? ਅਸੀਂ ਤਾਂ ਸਰਕਾਰ ਦੇ ਕੰਮ ਕਰਦੇ ਆ।
ਇਹ ਸਰਕਾਰ ਰਾਜਨੀਤੀ ਆ।
ਹਾਂ,
ਇਹ ਹੱਥਾਂ 'ਚ ਤੂੰ ਪਾ, ਤੂੰ ਆਪਦੀ ਇਹਨਾਂ ਵਾਂਗੂ ਪੁਲਿਸ ਵਾਲਿਆਂ ਵਾਂਗੂ ਵਰਦੀ ਪਾ, ਆਪਦਾ ਲਿਖਣਾ ਯੂ ਹੈ।
ਇਹ ਆਹ ਹੱਥਾਂ 'ਚ ਮਫਲਰ ਪਾ ਕੇ।
ਤੂੰ ਤੇਰੇ ਬੈਜ ਲਾਈ ਫਿਰਦਾ, ਚਮਚਾ ਮੈਂ ਭੇੜਾ ਮੈਂ
ਇਹ ਮਹਾਰਾਜ, ਇਹ ਮਹਾਰਾਜ
ਇਹ ਵੀ ਵਰਦੀ ਪਾਈ ਫਿਰਦੇ ਨੇ, ਇਹਨਾਂ ਵਾਂਗੂ ਕਰੋ। ਇਹਨਾਂ ਨੂੰ ਤਾਂ ਕਹੋਗੇ ਵਿਚਾਰੇ ਇਹਨਾਂ ਨੂੰ ਹੁਕਮ ਲਾਉਣਾ ਪਊ ਤੁਹਾਡਾ, ਹੋਰ ਕੀ ਕਰ ਸਕਦੇ ਤੁਸੀਂ?
ਉਹ ਫਿਰ ਯਾਰ ਨਿੱਜੀ ਤੌਰ ਤੇ ਨਾ ਬੋਲੋ ਕਿਸੇ ਨੂੰ, ਤੁਸੀਂ ਜਿਹੜਾ ਕਰਨਾ ਉਹ ਕਰਿਓ।
ਬਾਈ ਉਹਨੇ ਸਾਡੇ ਬੰਦੇ ਧਮਕੀ ਦਿੱਤੀ, ਮਾਫੀ ਮੰਗਾਓ
ਫਿਰ ਬਿਨਾਂ ਅਗਰ ਤੋਂ ਪੰਗਾ ਕਿਉਂ ਲੈਂਦੇ
ਨਿੱਜੀ ਤੌਰ
ਉਹ ਤੋਂ, ਮਾਫੀ
ਵੀ
ਤੇ ਨਾ ਬੋਲੋ ਇੱਕ ਦੂਜੇ ਨੂੰ,
ਮੰਗਾਓ।
ਜਿਹੜਾ ਖੜਾ ਰਹਿਣਾ ਖੜਾ ਰਹੇ।
ਬਾਈ ਉਹਰੇ ਆ, ਮੈਂ ਦੱਸਾਂ ਕੀ ਕਿਹਾ ਉਹਨੂੰ।
ਨਿੱਜੀ ਤੌਰ ਤੇ
ਉਹਨੂੰ ਕਿਹਾ ਤੂੰ ਕੌਣ ਹੈ? ਕਹਿੰਦਾ ਮੈਂ ਸੋਰੇ Birbal Dhaliwal
ਵੀਡੀਓ
ਚੱਲ ਕੋਈ ਚੱਲ
ਆਉਂਗਾ ਫਿਰ ਪੈਸੇ ਲਊਂਗਾ, ਕੇਸ ਕਰਵਾ ਲੇਗਾ ਤੇ ਨਹੀਂ ਫਿਰ ਕੇਸ ਕਰਵਾ ਲੇਗਾ ਤੇ ਮੇਰਾ 11 ਬੰਦੇ ਮੇਰੇ ਪਿਓ ਤੇ ਪਰਚੇ ਪਾਏ ਨੇ।
ਕੀ ਕਹੇ ਕਾਹਦੇ ਪਹਿਲਾਂ ਦਾ ਨਹੀਂ ਲੈ
ਬਾਈ ਬੋਲਣਾ ਬੋਲਣਾ
ਹੋਰ ਆਗੂ ਨੇ ਝੋਟਾ ਜਿਹੜਾ
ਫਿਰ ਕੀ ਹੋ ਗਿਆ
ਬੋਲਣਾ।
ਓ ਯਾਰ
ਯਾਰ? ਮੈਂ ਕਿਹੜਾ ਤੈਨੂੰ ਜਾਣਦਾ ਨਹੀਂ?
ਇਹ ਸਾਨੂੰ ਕਹਿ ਸਕਦੇ ਆ ਰੋਕਣ, ਉਹ ਕਿਉਂ ਰੋਕਦਾ?
ਮੈਂ ਜਾਣਦਾ ਨਹੀਂ ਤੈਨੂੰ।
ਉਹ ਗੱਲ ਸੁਣ ਯਾਰ,
ਤੇਰੀ ਗਲਤ ਗੱਲ ਹੈ, ਦੇਖ ਧੱਕਾ ਕਰਦਾ ਹਾਂ ਨਾ।
ਧੱਕਾ ਹਾਂ ਦੇਖ ਯਾਰ, ਕੌਲੀ ਜੱਟਾਂ ਦੀ ਗੱਲ, ਧੱਕਾ ਉਹ ਕਰਦਾ ਕਿ ਅਸੀਂ ਕਰਦੇ ਹਾਂ?
ਓ ਯਾਰ ਮੇਰੀ ਗੱਲ ਸੁਣ।
ਨਹੀਂ, ਅਸੀਂ ਕਰਦੇ ਕਿਉਂ? ਜਿਹੜੇ ਬਾਈ ਬਿਨਾਂ ਗੱਲ ਤੋਂ ਸਰਕਾਰੀ ਲੀਡਰਾਂ ਦੇ ਚਮਚਾਗਿਰੀ ਕਰਨ, ਉਹ ਕੌਲੀ ਜੱਟ ਨਹੀਂ।
ਚਲੋ ਕੋਈ ਗੱਲ, ਟਿਕ ਜਾ।
ਹਾਂ,
ਅਸੀਂ ਤਾਂ ਕੁਐਸਚਨ ਕਰਨਾ
ਓ ਯਾਰ ਕੁਐਸਚਨ ਕਰਨਾ ਵੱਖਰੀ ਗੱਲ ਆ, ਤੁਸੀਂ ਨਿੱਜੀ ਤੌਰ ਤੇ ਟੱਕਣਾ
ਅਸੀਂ ਤਾਂ ਕਹਿੰਦੇ ਬਾਈ ਫਿਰ ਉਹ ਕਿਉਂ ਉਹਨਾਂ ਨੇ ਧਮਕੀ ਦਿੱਤੀ ਆ? ਸੁਨਾਬ ਤੁਹਾਡੇ ਸਾਹਮਣੇ ਦਿੱਤੀ ਆ ਜੀ।
ਉਹ ਫਿਰ ਯਾਰ ਐਵੇਂ ਹੱਥ
ਅਸੀਂ ਨਹੀਂ
ਟਿਕ
ਕਿਉਂ? ਜੇ ਕੋਈ ਬਾਗੀ ਮਾੜਾ ਮੋਟਾ ਖੜਦਾ, ਉਹਨੂੰ ਤੁਸੀਂ ਦਬਾਉਣਾ ਚਾਹੁੰਦੇ ਹੋ।
ਸਰ ਮੈਨੂੰ ਇੱਕ ਚੀਜ਼ ਦੱਸੋ, ਅਸੀਂ ਜੇ ਕਮੇਟੀ ਅਸੀਂ ਕੰਮ ਕਰਦੇ, ਅਸੀਂ ਕੋਈ
ਕਮੇਟੀ ਆਹ ਪਾਰਕ 'ਚ ਜਿਹੜੇ ਤੇ ਖੜੇ ਹੋਏ ਪਿੱਛੇ ਵੀ ਲੜਨਾ ਪਿਆ।
ਮੇਰੀ ਗੱਲ ਸੁਣੋ, ਤੁਸੀਂ ਲੜ ਲਓ, ਸਾਡਾ ਕੰਮ, ਮੇਰੀ ਗੱਲ ਸੁਣੋ ਯਾਰ, ਸਾਡਾ ਕੰਮ ਤਾਂ ਇਹ ਤੁਹਾਡੀ ਵਾਸਤੇ ਆਏ ਹਾਂ, ਅਸੀਂ ਤਾਂ ਪ੍ਰੋਟੈਕਸ਼ਨ ਆਏ ਹਾਂ, ਸਾਡਾ ਅਸੀਂ ਤਕਰਾਰਬਾਜ਼ੀ ਤੁਹਾਨੂੰ ਕੋਈ ਰੋਕਣਾਗਾ, ਉਹ ਨਾ ਕਰੋ ਬਸ।
7 ਵਜੇ ਦਾ ਟਾਈਮ ਸੀ, 8 8:30 ਵਜੇ ਤੇ ਕਾਹਦਾ ਲੀਡਰ ਨੇ ਇਹ? ਅੱਛਾ, 7 ਵਜੇ ਦਾ ਟਾਈਮ ਸੀ ਜੀ, ਆ ਲੀਡਰ ਦੇ ਕੰਮ ਯਾਰ ਅਸੀਂ ਤਕਰਾਰਬਾਜ਼ੀ ਕਰਦੇ, ਸਰਕਾਰੀ ਮੁਲਾਜ਼ਮ
ਤੁਸੀਂ ਉਰੇ ਆ, ਤੁਸੀਂ ਉਰੇ ਆਓ।
ਓਏ ਮਹਾਰਾਜ, ਫੇਰ ਉਹਨੇ ਹੁਣ ਤੁਹਾਨੂੰ ਕੀ ਕਹਿਤਾ?
ਕਮੇਟੀ ਦੇ ਮੈਂਬਰ ਹੋ, ਬੈਠੋ ਕਹਿੰਦਾ।
ਭੈਣ ਭਾਈ ਨਹੀਂ ਤੁਸੀਂ?
ਕਹਿੰਦਾ ਨਹੀਂ ਮਨ ਕਰਦਾ।
ਕੋਈ ਸਰਕਾਰੀ ਬੰਦਾ ਹੈ ਸਾਰੇ
ਤੁਸੀਂ ਭੈਣ ਭਾਈ ਨਹੀਂ ਸਾਡੇ? ਤੁਸੀਂ ਸਾਡੇ ਭੈਣ ਭਾਈ ਹੈ ਨਹੀਂ? ਫੇਰ ਸਾਡੇ ਭੈਣ ਭਾਈ ਹੈ ਨਹੀਂ ਤੁਸੀਂ?
ਕੀ ਕਿਹਾ ਬਾਈ ਇਹਨੇ? ਨਹੀਂ, ਤੁਸੀਂ ਕਮੇਟੀ
ਇੰਨੀ ਕੁ ਤਾਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਯਾਰ, ਕਮਾਲ ਕਰਦੇ ਹੋ। ਅਸੀਂ ਤੁਹਾਨੂੰ ਕਹਿ ਨਹੀਂ ਸਕਦੇ?
ਤੇਰਾ ਘਰ ਸਾਡੇ ਉੱਥੇ ਸਾਰਾ ਨਸ਼ਾ ਵਿਕਦਾ।
ਤੁਸੀਂ ਸਾਡੇ ਭੈਣ ਭਾਈ ਹੈ ਨਹੀਂ?
ਤੁਸੀਂ ਕਿੱਥੇ ਸਾਰਾ ਦਿਨ ਦੋ
ਉਰੇ ਆਓ ਬੇਟਾ, ਇੱਥੇ ਬੈਠੋ।
ਉਹ ਫੇਰ ਕੀ ਹੋ ਗਿਆ ਕਹਿਤਾ?
ਇਹ ਬੰਦੇ ਤੁਸੀਂ ਹੱਥ ਬੰਨ ਕੇ ਕਹੋ ਜੀ, ਹੱਥ ਬੰਨ ਕੇ ਕਹੋ ਧੱਕੇ ਨਾਲ ਨਹੀਂ ਭਾਈ, ਹੁਣ ਇਹਨੂੰ ਪਰਾਂ ਲੈ ਜਾਓ।
ਆਪਸਦਾਰੀ ਚ ਕਹੂੰਗਾ ਮੈਂ ਤਾਂ ਹੈ। ਤੁਹਾਨੂੰ ਤੇ ਕਿਹਾ ਸੀ, ਨਹੀਂ, ਤੁਹਾਨੂੰ ਤੇ ਕਿਹਾ ਸੀ ਵੀ ਆਪਾਂ 10,000 ਰੁਪਏ ਪਾਉਂਦੇ ਆ ਕਮੇਟੀ ਚ, ਤੁਸੀਂ ਭੱਜੀ ਗਏ ਤੇ ਫਿਰ ਹੈ
ਪੁਲਿਸ ਕਿਉਂ ਪਾਉਣਾ 10,000? ਕਿਉਂ ਰਿਸ਼ਵਤ ਲੈਂਦੇ ਨੇ?
ਨਾ, ਮੈਂ
ਤੁਸੀਂ ਜੇਬ ਚ ਪਾਉਂਗੇ ਆਪਦੀ ਚੋਂ?
ਕਮਾਲ ਹੈ, ਕਿਸੇ ਗੱਲ ਤੇ ਖੜਾ ਕਰੋ।
ਜੇਬ ਚੋਂ ਦੇਣਾ ਨਹੀਂ, ਜੇਬ ਚ ਦੇਣਾ ਤੂੰ, ਜੇਬ ਚ ਦੇਣਾ ਕਿ ਸਰਕਾਰ ਦਾ ਪੈਸਾ ਸੀ ਟੈਕਸ ਪੇਅਰ ਹੈ।
ਆ 10,000 ਦੀ ਗੱਲ ਕਰਦਾ ਤੂੰ।
ਇਹਦਾ ਲੱਖ ਰੁਪਈਆ ਆਉਂਦਾ ਮਹੀਨੇ ਦਾ ਸਰਕਾਰੀ ਤਨਖਾਹ ਦਾ।
ਤੂੰ ਆਇਆ ਨਾ ਮੇਰੇ ਨਾਲ, ਮੇਰੇ ਨਾਲ ਨਹੀਂ, ਮੇਰੇ ਨਾਲ ਆਉਂਦੇ ਅੱਜ
ਉਹ ਮੈਂ ਤਾਂ ਤੁਹਾਨੂੰ ਕਿਹਾ ਸੀ ਉਤੇ।
ਨਹੀਂ, ਤੁਹਾਡੇ ਤੇ ਇਲਜ਼ਾਮ ਲਾ ਰਿਹਾ ਇਹਨੂੰ 10,000 ਰੁਪਈਆ ਇਹ ਆ ਜੇਬ ਚ ਦਿੰਦਾ ਆਪਾਂ ਨੂੰ।
ਉਹ ਵੀਰੇ ਪਾਓ, ਮੈਂ ਤਾਂ ਕਹਿੰਦਾ ਵਧੀਆ ਗੱਲ ਆਪਾਂ ਇਕੱਠੇ ਚਲਾਈਏ।
ਕਿਹੜਾ ਦਿੱਤਾ 10,000?
ਉਹ ਕਹਿੰਦਾ ਮੈਂ 10,000 ਦਿੰਦਾ ਸੀ ਫੌਜੀ ਸਾਹਿਬ। ਕਾਹਦਾ ਦਿੰਦਾ ਸੀ ਭਾਈ 10,000? ਸਾਨੂੰ ਐਂ ਦੱਸ।
ਉਹਨਾਂ ਨੂੰ ਰੋਕੋ ਜੀ।
ਤੁਸੀਂ ਰੋਕੋ ਜੀ, ਅਸੀਂ ਰੋਕੇ ਆ, ਸਾਡੇ ਦਾ ਅਸੀਂ ਭੁੰਜੇ ਬਹਿ ਜਾਂਗੇ,
ਉਹਨਾਂ ਨੂੰ ਰੋਕੋ ਜੀ, ਉੱਥੇ ਬਹਿ ਜਾਂਗੇ।
ਪਰ ਇਹਨੂੰ ਬਾਈ।
ਰੋਕੋ, ਤੁਸੀਂ ਰੋਕੋ।
ਓ ਯਾਰ,
ਕੋਈ ਨਹੀਂ ਹੋ
ਜ਼ਰੂਰ ਹੋ ਰਹੀ ਹੈ।
ਕਿਉਂ ਨਹੀਂ ਜੀ? 15 ਬੰਦੇ ਖੜੇ ਨੇ ਆਪਣੇ ਪਾਸੇ ਕਰ ਦੋ ਇਕੱਠੇ ਆ।
ਤੁਹਾਨੂੰ ਕੁਰਸੀਆਂ
ਇਹ ਕੀ ਗੱਲ ਹੈ ਜੀ? ਅਸੀਂ ਕਰ ਸਕਦੇ ਹਾਂ, ਇਹ ਤਾਂ ਗੱਲ ਕੋਈ ਨਹੀਂ।
ਓਏ, ਉਹਨੂੰ ਬਣਾ, ਉਹਨੂੰ ਲਿਆਊਗਾ ਫੜ ਕੇ ਤੁਸੀਂ ਯਾਰ।
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਸ਼ਾ ਮੁਕਤੀ ਯਾਤਰਾ ਜਿਹੜੀ ਮਾਨਸਾ ਸ਼ੁਰੂਆਤ ਹੋਈ ਸੀ, ਅੱਗੇ ਵੀ ਯਾਤਰਾ ਵਧਾਈ
ਲਿਆ
ਉਰੇ ਬੈਠੀ ਨਾ, ਮੈਂ
ਆ ਬੰਦਾ ਵੀ ਪਹੁੰਚਿਆ।
ਵੀਡੀਓ ਪਾਉਂਗਾ ਭਾਈ, ਇਹ ਮਾਲੀ ਕੋਲ ਦੇਖੋ।
ਗਰਾਊਂਡ।